ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਖ ਹੋਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਲੋੜੀਂਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸ ਹੈ ਬਸੇਰਾ। ਲੋੜੀਂਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸ ਹੈ ਬਸੇਰਾ। ਰਹਾਉ। ਸੂਖ ਆਰਾਧਨ ਦੂਖ ਆਰਾਧਨ, ਬਿਸਰੈ ਨਾ ਕਾਹੂ ਬੇਰਾ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨ ਹੋਈ ਹੈ ਫੇਰਾ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨ ਹੋਈ ਹੈ ਫੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ, ਨਿਜ ਘਰ ਵਾਸਾ ਹੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ।
ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲੱਤਰ ਨਾ ਸੰਗ ਧਨਾ, ਹਰ ਅਬਿਨਾਸੀ ਉਹ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ। ਏਕਸ ਹਰ ਕੇ ਨਾਮ ਬਿਨ, ਅੱਗੈ ਲਈਐ ਖੋਹ। ਦਈਉ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅੱਜ ਆਪਾਂ ਸਾਰੇ ਵਿਸਾਖ ਦਾ ਮਹੀਨਾ ਮਨਾ ਰਹੇ ਹਾਂ, ਸੰਗਰਾਂਦ ਮਨਾ ਰਹੇ ਹਾਂ ਅਤੇ ਨਾਲ ਹੀ ਵਿਸਾਖੀ ਦਾ ਮੇਲਾ ਹੈ ਤੇ ਨਾਲ ਹੀ ਖਾਲਸਾ ਸਾਜਨਾ ਦਿਵਸ ਹੈ। ਅੱਜ ਦੇ ਦਿਨ 1699 ਦੀ ਵਿਸਾਖੀ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਾਧ ਸੰਗਤ ਜੀ ਖਾਲਸਾ ਪ੍ਰਗਟ ਕੀਤਾ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਪੰਜ ਸਿੰਘਾਂ ਦੇ ਸਿਰ ਧੜ ਨਾਲੋਂ ਅਲੱਗ ਕਰਕੇ, ਜੀਵਤ ਕਰਕੇ, ਇਸ਼ਨਾਨ ਪਾਣੀ ਕਰਕੇ, ਕਕਾਰ ਪਹਿਨਾ ਕੇ ਤੇ ਸਾਰੀ ਤਿਆਰੀ ਕਰਕੇ ਮਹਾਰਾਜ ਨੇ ਵਿੱਚ ਬੈਠ ਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਜਿਸ ਅੰਮ੍ਰਿਤ ਨੂੰ ਸੁਰ ਨਰ ਮੁਨੀ ਜਨ ਦੇਵਤੇ ਅਵਤਾਰ ਖੋਜ ਰਹੇ ਸਨ, ਉਹ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਪ੍ਰਗਟ ਕੀਤਾ ਕੇਸਗੜ੍ਹ ਦੀ ਧਰਤੀ ਤੇ। ਤਖਤ ਦਾ ਨਾਮ ਹੈ ਕੇਸਗੜ੍ਹ। ਕਿ ਗੁਰੂ ਕੇ ਸਿੱਖੋ, ਜਿੱਥੇ ਆਪਾਂ ਕਕਾਰ ਪਹਿਨਣੇ ਨੇ ਨਾ, ਕਿਰਪਾਨ ਸਾਹਿਬ, ਖੰਡਾ, ਕੜਾ, ਕੇਸਗੀ। ਉੱਥੇ ਮਹਾਰਾਜ ਨੇ ਸਾਨੂੰ ਕਛਹਿਰਾ ਪਹਿਨਣ ਵਾਸਤੇ ਵੀ ਤਾਕੀਦ ਕੀਤੀ ਗੁਰਮਤਿ ਅਨੁਸਾਰ। ਤੇ ਗੁਰਮੁਖੋ ਨਾਲ ਹੀ ਕਹਿ ਦਿੱਤਾ ਵੀ ਕੇਸ ਰੱਖਣੇ ਨੇ, ਕੇਸਾਂ ਬਿਨਾਂ ਮੇਰੇ ਦਰਸ਼ਨ ਦੀਦਾਰ ਨਹੀਂ ਹੋਣੇ। ਤੇ ਤਖਤ ਦਾ ਨਾਮ ਹੀ ਪੈ ਗਿਆ ਕੇਸਗੜ੍ਹ ਸਾਹਿਬ। ਪੰਜ ਤਖਤਾਂ ਵਿੱਚੋਂ ਇੱਕ ਤਖਤ ਹੈ ਕੇਸਗੜ੍ਹ ਸਾਹਿਬ। ਭਾਈ ਦਇਆ ਸਿੰਘ ਜੋ ਜਿਹਦਾ ਨਾਮ ਦਇਆ ਰਾਮ ਸੀ, ਧਰਮ ਚੰਦ ਦਾ ਨਾਮ ਜੋ ਬਾਅਦ 'ਚ ਸਿੰਘ ਪੈ ਗਿਆ ਧਰਮ ਚੰਦ ਸੀ। ਧਰਮ ਸਿੰਘ ਦਾ ਨਾਮ ਧਰਮ ਚੰਦ, ਦਇਆ ਰਾਮ ਦਾ ਨਾਮ ਧਰਮ ਸਿੰਘ ਰੱਖ ਦਿੱਤਾ। ਪਿਆਰਿਓ, ਭਾਈ ਦਇਆ ਰਾਮ ਤੋਂ ਦਇਆ ਸਿੰਘ ਬਣਿਆ, ਧਰਮ ਚੰਦ ਤੋਂ ਧਰਮ ਸਿੰਘ ਬਣਿਆ, ਮੋਹ ਕਮ ਤੋਂ ਸਿੰਘ ਬਣੇ। ਗੁਰਮੁਖੋ, ਇਸੇ ਤਰ੍ਹਾਂ ਹਿੰਮਤ ਰਾਏ ਤੋਂ ਹਿੰਮਤ ਸਿੰਘ, ਤੇ ਪੰਜਵੇਂ ਪਿਆਰੇ ਸਾਹਿਬ ਚੰਦ ਤੋਂ ਸਾਹਿਬ ਸਿੰਘ ਬਣੇ। ਮਹਾਰਾਜ ਨੇ ਸਿੰਘ ਸ਼ਬਦ ਵਰਤਿਆ। ਸੋ ਗੁਰਮੁਖੋ, ਪੰਜਾਂ ਨਾਵਾਂ ਵਿੱਚ ਵੀ ਬੜੀ ਕਰਾਮਾਤ ਹੈ। ਪਹਿਲਾਂ ਦਇਆ ਆਈ। ਜਿਸ ਧਰਮ ਵਿੱਚ ਦਇਆ ਨਹੀਂ, ਉਹ ਧਰਮ ਵੀ ਸਖਣਾ ਹੈ। ਗੁਰਬਾਣੀ ਵਿੱਚ ਜਪਜੀ ਸਾਹਿਬ ਦਾ ਪਾਠ ਹੈ ਨਾ, ਮੂਲ ਮੰਤਰ ਤੋਂ ਬਾਅਦ ਜਪ ਸ਼ੁਰੂ ਹੁੰਦਾ ਜਪਜੀ ਸਾਹਿਬ। ਤੇ ਮਹਾਰਾਜ ਕਹਿੰਦੇ ਉਹਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਜ਼ਿਕਰ ਕੀਤਾ, ਧੌਲ ਧਰਮ ਦਇਆ ਕਾ ਪੂਤ। ਜਿਹੜਾ ਧਰਮ ਹੈ ਨਾ, ਦਇਆ ਦਾ ਪੁੱਤਰ ਹੈ। ਮਹਾਰਾਜ ਕਹਿੰਦੇ ਧਰਮ ਤਾਂ ਹੈ, ਹੁਣ ਦਇਆ ਆਈ ਹੈ ਸੰਪੂਰਨ ਤੌਰ ਤੇ। ਗਰੀਬੀ, ਨਿਮਰਤਾ ਗੁਰੂ ਨਾਨਕ ਸਾਹਿਬ ਨੇ ਲਿਆਂਦੀ। ਤੇ ਮਹਾਰਾਜ ਕਹਿੰਦੇ ਹੁਣ ਇਸ ਸਿਰਜਣਾ ਦਿਵਸ ਵਿੱਚ ਦਇਆ ਆ ਗਈ। ਇਸ ਕਰਕੇ ਮਹਾਰਾਜ ਕਹਿੰਦੇ ਪਹਿਲਾਂ ਦਇਆ ਆਈ, ਫਿਰ ਧਰਮ ਕਾਇਮ ਹੋਇਆ, ਫਿਰ ਮੋਹ ਕਮ। ਫਿਰ ਜਦੋਂ ਧਰਮ ਤੇ ਦਇਆ ਰਲ ਜਾਂਦੇ ਨਾ, ਅੰਦਰ ਦਾ ਮੋਹ ਘਟ ਜਾਂਦਾ, ਸੰਸਾਰੀ ਗੁਰੂ ਨਾਲ ਮੋਹ ਹੋ ਜਾਂਦਾ। ਤੇ ਫਿਰ ਆਈ ਹਿੰਮਤ, ਹਿੰਮਤ ਵਾਲਾ ਹੋ ਗਿਆ ਗੁਰੂ ਕਾ ਸਿੱਖ, 1.25 ਲੱਖ ਨਾਲ ਲੜਨ ਵਾਲਾ ਹੋ ਗਿਆ। ਮਹਾਰਾਜ ਨੇ ਬਚਨ ਵੀ ਕੀਤਾ ਸੀ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਮਹਾਰਾਜ ਕਹਿੰਦੇ ਹੁਣ ਹਿੰਮਤ ਆ ਗਈ, ਤੇ ਜਦੋਂ ਹਿੰਮਤ ਆ ਗਈ ਤੇ ਫਿਰ ਸਮਝ ਲਓ ਚਾਰ ਚੀਜ਼ਾਂ ਇਕੱਤਰ ਹੋਈਆਂ ਤੇ ਫਿਰ ਸਾਹਿਬ ਆ ਗਏ, ਗੁਰੂ ਆ ਗਏ ਵਿੱਚ।
ਤੇ ਸਾਹਿਬ ਸਿੰਘ ਤਾਂ ਨਾਂ ਰੱਖਿਆ। ਗੁਰਮੁਖੋ, ਵੱਖ-ਵੱਖ ਥਾਵਾਂ ਤੋਂ ਕੋਈ ਨਾਈ, ਕੋਈ ਜੱਟ, ਕੋਈ ਖੱਤਰੀ, ਕੋਈ ਝੀਵਰ, ਇਸ ਤਰ੍ਹਾਂ ਜਾਤਾਂ ਦੇ ਇਕੱਠੇ ਹੋਏ। ਮਹਾਰਾਜ ਨੇ ਪੰਜਾਂ ਨੂੰ ਇੱਕ ਕਰਕੇ ਕਹਿ ਦਿੱਤਾ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਸਾਧ ਸੰਗਤ ਜੀ, ਨਾਲੇ ਬਚਨ ਕੀਤੇ ਦਸਵੇਂ ਪਾਤਸ਼ਾਹ ਨੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਮਹਾਰਾਜ ਨੇ ਆਖਿਆ ਮੇਰਾ ਨਿਆਰਾ ਖਾਲਸਾ ਹੈ, ਖਾਸ ਰੂਪ ਹੈ। ਨਾਲ ਹੀ ਬਚਨ ਕਰਤਾ, ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਸੋ ਅੱਜ ਸੰਗਰਾਂਦ ਦਾ ਵੀ ਦਿਹਾੜਾ ਹੈ ਤੇ ਵਿਸਾਖ ਦੇ ਮਹੀਨੇ ਦੀ ਕਥਾ ਸ਼ਬਦ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ 133 ਅੰਗ ਤੇ ਬਖਸ਼ਿਸ਼ ਕਰਦੇ ਨੇ ਕਿ ਵਿਸਾਖ ਧੀਰਨ ਕਿਉ ਵਾਢੀਆ, ਜਿਨ੍ਹਾਂ ਪ੍ਰੇਮ ਵਿਛੋਹ। ਵਿਸਾਖ ਦੇ ਵਿੱਚ ਮਹਾਰਾਜ ਕਹਿੰਦੇ ਉਹਨਾਂ ਨੂੰ ਧੀਰਜ ਪ੍ਰਾਪਤ ਹੁੰਦਾ ਹੈ ਜਿਨ੍ਹਾਂ ਦੇ ਅੰਦਰ ਪ੍ਰੇਮ ਦਾ ਵਿਛੋੜਾ, ਪ੍ਰੇਮ ਦਾ ਵਿਛੋਹ ਲੱਗਿਆ, ਵਿਰਾਗ ਲੱਗਿਆ। ਵਾਢੀਆਂ ਵਾਲੇ ਦਿਨ ਸਾਧ ਸੰਗਤ ਜੀ ਲੋਕ ਕਣਕਾਂ ਵੱਢਦੇ, ਲੋਕ ਖੁਸ਼ ਹੁੰਦੇ ਨੇ, ਘਰ ਵਿੱਚ ਧਾਨ ਆਉਣਾ ਹੈ, ਗੁਰੂ ਘਰ ਵਿੱਚ ਦਾਨ ਕਰਦੇ ਨੇ ਤੇ ਲੰਗਰ ਲਾਉਂਦੇ ਨੇ, ਵਿਸਾਖੀ ਦਾ ਮੇਲਾ ਚੱਲਦਾ। ਤੇ ਮਹਾਰਾਜ ਕਹਿੰਦੇ ਨੇ ਧੀਰਨ ਤੋਂ ਭਾਵ ਹੈ ਧੀਰਜ। ਵਿਸਾਖ ਦੇ ਮਹੀਨੇ 'ਚ ਉਹਨਾਂ ਜੀਵ ਇਸਤਰੀਆਂ ਨੂੰ ਧੀਰਜ ਪ੍ਰਾਪਤ ਹੁੰਦਾ ਹੈ ਜਿਹੜੀਆਂ ਪ੍ਰੇਮ ਵਿੱਚ ਭਿੱਜ ਕੇ ਗੁਰੂ ਨੂੰ ਯਾਦ ਕਰਦੀਆਂ, ਤੇ ਜਿਨ੍ਹਾਂ ਅੰਦਰ ਪ੍ਰੇਮ ਨਹੀਂ ਉਹ ਮਹਾਰਾਜ ਕਹਿੰਦੇ ਜਿਸ ਤਰ੍ਹਾਂ ਕਿਸੇ ਨੇ ਕਣਕ ਬੀਜੀ ਹੀ ਨਹੀਂ ਤੇ ਉਹ ਵੱਢੇਗਾ ਕੀ? ਇਸ ਤਰ੍ਹਾਂ ਜੇ ਪ੍ਰੇਮ ਪੈਦਾ ਨਹੀਂ ਹੋਇਆ ਤੇ ਫਿਰ ਧੀਰਜ ਨਹੀਂ ਪ੍ਰਾਪਤ ਹੋ ਸਕਦਾ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋ। ਉਸ ਸਾਜਨ ਪੁਰਖ ਪਰਮੇਸ਼ਰ ਨੂੰ ਵਿਸਾਰ ਕੇ ਤੇ ਦੁਨੀਆਦਾਰੀ ਦੇ ਲੋਕ ਮਾਇਆ ਵਿੱਚ ਧੋਤੇ ਪਏ ਨੇ, ਮਾਇਆ ਵਿੱਚ ਕਲੱਤਰ ਫਸੇ ਹੋਏ ਨੇ। ਪੁੱਤਰ ਕਲੱਤਰ ਨਾ ਸੰਗ ਧਨਾ, ਹਰ ਅਵਿਨਾਸੀ ਉਹ। ਪੁੱਤਰ ਧੀਆਂ, ਕਲੱਤਰ, ਇਸਤਰੀ, ਦਾਰਾ, ਮੀਤ, ਪੂਤ ਸੰਬੰਧੀ, ਇਹ ਸਾਰੇ ਪਰਿਵਾਰਾਂ ਦੇ ਵਿੱਚ ਮਹਾਰਾਜ ਕਹਿੰਦੇ ਮਨੁੱਖ ਗ੍ਰਸਤ ਹੋਇਆ ਪਿਆ ਤੇ ਅਵਿਨਾਸ਼ੀ ਪੁਰਖ ਨੂੰ ਛੱਡ ਬੈਠਾ ਹੈ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ।
ਮਹਾਰਾਜ ਕਹਿੰਦੇ ਪਲਚ ਪਲਚ, ਪਲ ਪਲ ਤੇ ਇਹ ਸਗਲੀ ਸਾਰੀ ਸ੍ਰਿਸ਼ਟੀ ਮਰਦੀ ਹੈ। ਝੂਠ ਧੰਦੇ ਵਿੱਚ ਮੋਹ ਇਹਨਾਂ ਦਾ ਰਚਿਆ ਹੋਇਆ ਹੈ ਤੇ ਪਲ ਪਲ ਤੇ ਸ੍ਰਿਸ਼ਟੀ ਮਰ ਰਹੀ ਹੈ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹ। ਮਹਾਰਾਜ ਕਹਿੰਦੇ ਜੇ ਨਾਮ ਨਹੀਂ ਜਪਿਆ, ਜੋ ਕੁਝ ਸੰਸਾਰ ਕਰ ਰਿਹਾ, ਮਨੁੱਖ ਕਰ ਰਿਹਾ, ਇਹ ਅੱਗੇ ਜਾ ਕੇ ਸਭ ਕੁਝ ਖੋਹ ਲੈਣਾ, ਇੱਕ ਨਾਮ ਹੀ ਨਾਲ ਜਾਣਾ, ਸ਼ਬਦ ਹੀ ਮਨੁੱਖ ਦੇ ਨਾਲ ਜਾਣਾ, ਕਮਾਈ ਸ਼ਬਦ ਹੀ ਨਾਲ ਜਾਣੀ, ਇਹ ਸਭ ਕੁਝ ਇੱਥੇ ਰਹਿ ਜਾਣਾ। ਦਈਆ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨਾ ਕੋਏ। ਉਹ ਪ੍ਰਮਾਤਮਾ ਦਇਆ ਦਾ ਘਰ, ਦਇਆ ਦਾ ਦਾਤਾ, ਉਹਨੂੰ ਵਿਸਾਰ ਕੇ ਤੇ ਸੰਸਾਰ ਮੋਹ ਮਾਇਆ ਦੇ ਚਿੱਕੜ 'ਚ ਫਸਿਆ। ਪ੍ਰਭ ਬਿਨ ਅਵਰ ਨੂੰ ਪਤਾ ਹੀ ਨਹੀਂ ਕਿ ਰੱਬ ਤੋਂ ਬਿਨਾਂ ਕੋਈ ਸੰਭਾਲਣ ਵਾਲਾ, ਤੇਰਾ ਰਾਖਾ ਬਣਨ ਵਾਲਾ ਨਹੀਂ। ਪ੍ਰੀਤਮ ਚਰਣੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਜਿਹੜੇ ਪਰਿਪੂਰਨ ਪਰਮਾਤਮਾ ਜਿਹੜਾ ਤਮ ਤੋਂ ਰਹਿਤ ਹੈ, ਤਮੇ ਤੋਂ ਰਹਿਤ ਹੈ, ਪ੍ਰੀ ਤਮ ਸਾਰਿਆਂ ਵਿੱਚ ਸਮਾਇਆ, ਤਮਾ ਨਹੀਂ ਹੈ, ਉਹਨਾਂ ਦੇ ਚਰਨੇ ਨਾਲ ਜਿਹੜੇ ਲੱਗ ਗਏ, ਜੁੜ ਗਏ, ਉਹਨਾਂ ਦਾ ਜੀਵਨ ਜਿਹੜਾ ਨਿਰਮਲ ਹੋ ਗਿਆ। ਸਾਧ ਸੰਗਤ ਜੀ, ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਮੇਰੀ ਬੇਨਤੀ ਹੈ, ਪੰਜਵੇਂ ਗੁਰੂ ਨਾਨਕ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰ ਰਹੇ ਨੇ ਕਿ ਸਾਡੀ ਵੀ ਬੇਨਤੀ ਹੈ ਕਿ ਅਸੀਂ ਇਸ ਸੰਸਾਰ ਤੇ ਆਏ ਹਾਂ, ਹੇ ਪ੍ਰਮਾਤਮਾ ਸਾਨੂੰ ਵੀ ਤੁਹਾਡੀ ਪ੍ਰਾਪਤੀ ਹੋ ਜੇ, ਸਾਨੂੰ ਮਿਲਣਾ ਹੋ ਜੇ, ਮੇਲ ਹੋ ਜੇ ਤੁਹਾਡੇ ਨਾਲ, ਤੇ ਫਿਰ ਕੀ ਹੋਏਗਾ? ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਫਿਰ ਵਿਸਾਖ ਦਾ ਮਹੀਨਾ ਸਾਧ ਸੰਗਤ ਬੜਾ ਸੁਹਾਵਣਾ ਹੋਏਗਾ, ਜਦੋਂ ਸੰਤ ਭੇਟੈ, ਗੁਰੂ ਕੀ ਸੰਗਤ ਬੈਠੇ ਨਾਮ ਜਪਣ ਵਾਲਿਆਂ ਨਾਲ ਭੇਟ ਹੋਏਗੀ, ਸੰਗ ਹੋਏਗਾ ਤੇ ਗੁਰੂ ਜੀ ਦੀ ਪ੍ਰਾਪਤੀ ਹੋਏਗੀ, ਸ਼ਬਦ ਦੀ ਪ੍ਰਾਪਤੀ ਹੋਏਗੀ, ਉਦੋਂ ਫਿਰ ਵਿਸਾਖ ਦਾ ਮਹੀਨਾ ਸੁਹਾਵਾ ਹੋ ਜਾਏਗਾ। ਅੱਜ ਵਿਸਾਖੀ ਦਾ ਦਿਹਾੜਾ ਹੈ, ਸੰਗਰਾਂਦ ਹੈ, ਸਾਜਨਾ ਦਿਵਸ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸਾਰੀਆਂ ਸੰਗਤਾਂ ਨੂੰ ਵਿਸਾਖ ਦੇ ਮਹੀਨੇ ਦੀ, ਵਿਸਾਖੀ ਦੀ ਅਤੇ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ, ਲੱਖ ਲੱਖ ਵਧਾਈ। ਆਓ ਅਖੀਰਲੀਆਂ ਤੁਕਾਂ ਸਰਵਣ ਕਰੀਏ, ਭੁੱਲਾਂ ਚੁੱਕਾਂ ਦੀ ਖਿਮਾ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ, ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।